ਹੋਈ ਸੀ, ਇੱਕ ਸਨੈਚਿੰਗ ਹੋਈ ਸੀ ਨੂਰਵਾਲਾ ਰੋਡ ਤੇ, ਜਿਹੜਾ ਇੱਕ ਗੌਰਵ ਸ਼ਰਮਾ ਕਰਕੇ ਬੰਦਾ ਸੀਗਾ, ਉਹ ਰੋਡ ਤੇ ਫੋਨ ਸੁਣਦਾ ਜਾ ਰਿਹਾ ਸੀਗਾ ਤੇ ਉਹਦੇ ਨਾਲ ਸਨੈਚਿੰਗ ਹੁੰਦੀ ਹੈ ਕਿ ਦੋ ਬੰਦੇ ਮੋਟਰਸਾਈਕਲ ਤੇ ਆਉਂਦੇ ਨੇ ਤੇ ਉਹਦਾ ਫੋਨ ਸਨੈਚ ਕਰਕੇ ਲੈ ਜਾਂਦੇ ਨੇ। ਤੇ ਅਸੀਂ ਇਮੀਡੀਏਟਲੀ FIR register ਕਰਕੇ ਅੱਗੇ ਇਨਵੈਸਟੀਗੇਸ਼ਨ ਸਟਾਰਟ ਕੀਤੀ ਤੇ ਉਹਦੇ ਵਿੱਚ ACP north ਤੇ SHO Jodhewal ਦੀ ਟੀਮ ਨੂੰ ਸਫਲਤਾ ਮਿਲੀ ਹੈ। ਇਹਨਾਂ ਨੇ ਜਿਹੜੇ ਦੋਨੋਂ ਦੋਸ਼ੀ ਨੇ, ਇੱਕ ਦਾ ਨਾਮ ਮਿੱਠਨ ਕੁਮਾਰ ਤੇ ਦੂਜੇ ਦਾ ਨਾਮ ਅਨੀਸ਼ ਕੁਮਾਰ, ਉਹਨਾਂ ਨੂੰ ਅਰੈਸਟ ਕੀਤਾ ਤੇ ਉਹਨਾਂ ਕੋਲੋਂ ਜਿਹੜੀ ਹੈਗੀ ਇੱਕ ਚੋਰੀਸ਼ੁਦਾ ਮੋਟਰਸਾਈਕਲ ਇੱਕ ਤੇ 10 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ, ਉਹ ਰਿਕਵਰ ਕੀਤੇ ਨੇ। ਦੋਨੋਂ ਦੋਸ਼ੀਆਂ ਦੇ ਖਿਲਾਫ ਦੋ ਦੋ ਪਰਚੇ ਜਿਹੜੇ ਨੇ ਆਲਰੇਡੀ ਪਹਿਲਾਂ ਉਹ ਦਰਜ ਨੇ, ਮਿਹਰਬਾਨ ਥਾਣੇ ਤੇ ਜੋਧੇਵਾਲ ਥਾਣੇ। ਉਹ ਸਾਰੇ ਪਰਚੇ ਸਨੈਚਿੰਗ ਤੇ ਚੋਰੀ ਦੇ ਨੇ। ਤੇ ਹੁਣ ਅਸੀਂ ਇਹਨਾਂ ਦਾ ਹੋਰ ਅੱਗੇ ਦੁਬਾਰਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਜਿਹੜੀ ਹੈ ਤਫਤੀਸ਼ ਕਰਾਂਗੇ।
ਸਰ, ਇਹਨਾਂ ਦੀ ਵੈਸੇ ਬੈਕਗ੍ਰਾਉਂਡ ਕੀ ਹੈ ਕਿ ਕਾਰੋਬਾਰ ਕੀ ਕਰਦੇ ਸੀ ਇਹ?
ਇਹ ਦੋਨੋਂ ਪ੍ਰਵਾਸੀ ਨੇ ਜੀ, ਇੱਕ ਦੀ ਉਮਰ 27 ਸਾਲ ਹੈ, ਇੱਕ ਦੀ ਉਮਰ 29 ਸਾਲ ਹੈ। ਦੋਨੋਂ ਜਿਹੜੇ ਨੇ ਵਿਹਲੇ ਨੇ। ਆਲਰੇਡੀ ਇਹਨਾਂ ਤੇ ਪਹਿਲਾਂ ਜਿਹੜੇ ਸਨੈਚਿੰਗ ਤੇ ਚੋਰੀ ਦੇ ਪਰਚੇ ਦਰਜ ਨੇ।
ਸਰ, ਇਹ ਐਡਿਕਟ ਵੀ ਨੇ ਨਸ਼ੇ ਦੇ?
ਅਸੀਂ ਜਿਹੜਾ ਜੀ ਹੁਣ ਪੁਲਿਸ ਰਿਮਾਂਡ ਇਹਨਾਂ ਦਾ ਲੈ ਕੇ ਜਿਹੜੀ ਹੈ ਡੂੰਘਾਈ ਨਾਲ ਤਫਤੀਸ਼ ਕਰਾਂਗੇ ਕਿ ਕਿਉਂ ਸਨੈਚਿੰਗ ਕਰਦੇ ਸੀਗੇ ਤੇ ਫਿਰ ਜਿਹੜਾ ਵੀ ਕੋਈ ਤਫਤੀਸ਼ 'ਚ ਜਿਹੜੀ ਗੱਲ ਸਾਹਮਣੇ ਆਈ, ਤੁਹਾਡੇ ਸਾਹਮਣੇ ਲਿਆਵਾਂਗੇ।
ਸਰ, ਇਹ ਜਿਹੜੇ ਮੋਬਾਈਲ ਸਨੈਚ ਕਰਦੇ ਸੀ ਜਾਂ ਕੋਈ ਵੀ ਚੀਜ਼ ਸਨੈਚ ਕਰਦੇ ਸੀ, ਵੇਚਦੇ ਸੀ ਕਿਤੇ ਜਾ ਕੇ, ਕੋਈ ਪਤਾ ਲੱਗਿਆ?
ਜੀ, ਹੁਣ ਅਸੀਂ ਜਿਹੜਾ ਰਿਮਾਂਡ ਲੈ ਕੇ ਜੀ ਅੱਗੇ ਕਰਾਂਗੇ। ਜਿਹੜੀ ਫਿਲਹਾਲ ਹੈਗੀ ਹੈ ਤੇ ਇਹਨਾਂ ਕੋਲੋਂ 10 ਮੋਬਾਈਲ ਜਿਹੜੇ ਨੇ ਰਿਕਵਰ ਹੋਏ ਨੇ। ਹੋ ਸਕਦਾ ਕਿ ਜਦੋਂ ਅਸੀਂ ਇਨਵੈਸਟੀਗੇਸ਼ਨ ਹੁਣ ਅੱਗੇ ਕਰਾਂਗੇ ਤਾਂ ਹੋਰ ਮੋਬਾਈਲ ਇਹਨਾਂ ਨੇ ਹੋਰ ਸਨੈਚ ਕੀਤੇ ਹੋਣ ਤੇ ਹੋ ਸਕਦਾ ਅੱਗੇ ਇਹਨਾਂ ਨੇ ਕਿਤੇ ਵੇਚੇ ਵੀ ਹੋਣ ਤੇ ਫਿਰ ਉਹਨੂੰ ਅਸੀਂ ਇਨਵੈਸਟੀਗੇਸ਼ਨ ਦਾ ਪਾਰਟ ਬਣਾਵਾਂਗੇ ਤੇ ਜਿਹਦੇ ਖਿਲਾਫ ਬਣਦੀ ਉਹ ਕਾਰਵਾਈ ਹੋਏਗੀ, ਉਹ ਕਰਾਂਗੇ।
ਸਰ, ਜਿਹੜਾ ਮੋਟਰਸਾਈਕਲ ਮਿਲਿਆ ਇਹਨਾਂ ਕੋਲੋਂ, ਉਹ ਚੋਰੀ ਦਾ ਸੀਗਾ?
ਬਿਲਕੁਲ, ਜਿਹੜਾ ਮੋਟਰਸਾਈਕਲ ਹੈ ਇਹ ਚੋਰੀ ਦਾ ਸੀਗਾ।
ਇਹ ਕਿੰਨੇ ਟਾਈਮ ਤੋਂ ਸਰ ਇਹ ਕਰਦੇ ਪਏ ਨੇ ਚੋਰੀਆਂ?
ਇਹ ਜੀ ਜਿਹੜੇ ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ ਨੇ 2018 19 ਦੇ ਨੇ, ਤਾਂ ਆਪਾਂ ਤੁਸੀਂ ਆਈਡੀਆ ਲੈ ਸਕਦੇ ਹੋ ਪਿਛਲੇ 7-8 ਸਾਲਾਂ ਤੋਂ ਜਿਹੜਾ ਇਹ ਐਕਟਿਵ ਹੈਗੇ ਨੇ।
ਸਰ, ਮੋਬਾਈਲ ਸਨੈਚ ਹੀ ਕਰਦੇ ਜਾਂ ਹੋਰ ਵੀ ਸਨੈਚਿੰਗ ਕਰਦੇ ਆ, ਕੋਈ ਚੋਰੀ ਦੀ ਵਾਰਦਾਤਾਂ ਜਾਂ ਕੋਈ
ਇੱਕ ਚੋਰੀਸ਼ੁਦਾ ਮੋਟਰਸਾਈਕਲ ਮਿਲਿਆ ਤਾਂ ਮਤਲਬ ਵਹੀਕਲ ਥੈਫਟ ਵੀ ਕਰਦੇ ਨੇ ਤੇ ਇਸ ਤੋਂ ਇਲਾਵਾ ਜਿਹੜੀ ਇਹ ਮੋਬਾਈਲ ਫੋਨ ਜ਼ਿਆਦਾ ਇਹ ਸਨੈਚ ਕਰਦੇ ਨੇ।
ਸਰ, ਮੋਸਟਲੀ ਕਿਹੜੇ ਏਰੀਆ ਨੂੰ ਟਾਰਗੇਟ ਕੀਤਾ ਜਾਂਦਾ ਇਹਨਾਂ ਵੱਲੋਂ?
ਇਹ ਜ਼ਿਆਦਾ ਜੀ ਜਿਹੜਾ ਆਪਣਾ ਤੁਸੀਂ ਕਹਿੰਦੇ ਹੋ ਜੋਧੇਵਾਲ ਹੋ ਗਿਆ, ਮਿਹਰਬਾਨ ਹੋ ਗਿਆ ਏਰੀਆ, ਇਹ ਵਾਲਾ ਏਰੀਆ ਜ਼ਿਆਦਾ ਇਹ ਟਾਰਗੇਟ ਕਰਦੇ ਆ।
ਲੁਧਿਆਣਾ ਕਿਹੜੀ ਜਗ੍ਹਾ ਤੇ ਰਹਿੰਦੇ ਸਰ?
ਇਹ ਮਿਹਰਬਾਨ ਥਾਣੇ ਦੇ ਏਰੀਆ ਦੇ ਰਹਿਣ ਵਾਲੇ ਨੇ ਜੀ ਸਾਰੇ।
ਸਰ, ਇਹਨਾਂ ਦੀ ਗੈਂਗ ਦੇ ਵਿੱਚ ਕੋਈ ਹੋਰ ਵੀ ਲੋਕ ਹੈਗੇ ਹੋ ਸਕਦੇ ਆ?
ਹੁਣ ਅੱਗੇ ਜੀ ਰਿਮਾਂਡ ਲੈ ਕੇ ਮੈਂ ਤੁਹਾਨੂੰ ਉਹੀ ਦੱਸਿਆ ਕਿ ਡੂੰਘਾਈ ਨਾਲ ਤਫਤੀਸ਼ ਕਰਾਂਗੇ, ਜੇ ਕੋਈ ਇਹਨਾਂ ਦਾ ਸਾਥੀ ਹੋਇਆ ਤਾਂ ਉਹਨੂੰ ਵੀ ਅਸੀਂ ਕਾਬੂ ਕਰਕੇ ਇਨਵੈਸਟੀਗੇਸ਼ਨ ਕਰਾਂਗੇ।
ਠੀਕ ਹੈ ਸਰ।